ਬਾਈ ਹੋਈ ਆ ਵੀ ਜਿਵੇਂ ਕਹਿੰਦੇ ਨਾ ਵੀ ਸਾਰਾ ਕੁਛ ਇਹ ਚੂਰ ਚੂਰ ਜਿਹਾ ਹੋ ਗਿਆ ਸੀ, ਜਿਹੜੇ ਸੁਪਨੇ ਦੇ ਨਾਲ ਪੰਜਾਬ ਤੋਂ ਆਏ ਸੀਗੇ। ਆਹ ਸਿਸਟਮ ਮੈਂ ਕਹਿੰਦਾ ਯਾਰ ਜੰਨਤ ਆ, ਇੱਕ ਤਰ੍ਹਾਂ ਦੀ ਸਵਰਗ ਆ। ਤੇ ਆਹ ਕੁਟੀਆ ਪ੍ਰੋਡਿਊਸਰ ਜੀ ਦੀ, ਆਪਾਂ ਪਹਿਲਾਂ ਕੁਟੀਆ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰੋਂ ਪੂਰਾ ਸਿਸਟਮ, ਫਿਰ ਪ੍ਰੋਡਿਊਸਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ। ਬਾਬਾ ਬਣ ਗਿਆ ਹੁਣ ਤੇ ਪੂਰਾ ਦੱਸਾਂਗੇ ਵੀ ਪੂਰਾ ਕੰਮਕਾਰ ਛੱਡ ਕੇ ਨਾ, ਆਹ ਅੰਦਰੋਂ ਕੁਟੀਆ, ਮੈਂ ਪਹਿਲਾਂ ਵੀ ਸ਼ਾਟ ਲਾ ਦੂੰਗਾ ਇਹਦਾ, ਦੇਖ ਸਕਦੇ ਹੋ। ਆਹ ਸਾਈਕਲ ਆ, ਆਹ ਖਾਣ ਪੀਣ ਦਾ ਸਮਾਨ ਇੱਧਰ, ਅਦਰਕ, ਨਿੰਬੂ, ਮਿਰਚਾਂ, ਮੈਂ ਕਹਿੰਦਾ। ਤੇ ਆਪਾਂ ਰੂਬਰੂ ਕਰਾਉਂਦੇ ਹਾਂ ਆਪਣੇ ਖਤਰਨਾਕ ਬੰਦੇ ਦੇ, ਜਿਹਦੀ ਦੁਨੀਆ ਦੀਵਾਨੀ ਆ ਤੇ ਬਾਬਾ ਬਣ ਗਿਆ। ਕੀ ਹਾਲ ਚਾਲ ਆ ਪ੍ਰੋਡਿਊਸਰ ਸਾਹਿਬ?
ਵਧੀਆ ਜੀ, ਵਧੀਆ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲੋ ਵੀ ਮਿੱਤਰੋ, ਜਿਹੜੇ ਫੈਨ ਨੇ ਬਾਈ ਦੇ, ਹਨਾ ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਆ, ਵਧੀਆ, ਨਜ਼ਾਰੇ ਨੇ।
ਨਜ਼ਾਰੇ ਨੇ।
ਹਾਂ, ਹਾਂ।
ਯਾਰ, ਜਿੰਨੇ ਤੁਹਾਡੇ ਵਿਊ ਆਪਣਾ ਜਿਹਨੇ ਕਹਿੰਦਾ ਸਬਸਕ੍ਰਾਈਬਰ ਸੀਗੇ, ਦਿਲ ਜੇ ਟੁੱਟੇ ਹੋਏ ਉਹਨਾਂ ਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਯਾਰ?
ਕੋਈ ਨਾ, ਕੋਈ ਨਾ, ਮੁੜਾਂਗੇ।
ਮੁੜੋਗੇ?
ਹਾਂ, ਮੁੜਾਂਗੇ, ਪਰ ਥੋੜਾ ਜਿਹਾ ਟਾਈਮ ਹਜੇ ਪੱਕਾ ਨਹੀਂ ਪਤਾ ਕਦੋਂ ਮੁੜੀਏ।
ਅੱਛਾ, ਫਿਕਸ ਨਹੀਂ ਹੈਗਾ।
ਹਾਂ, ਮੈਨੂੰ ਵੀ ਨਹੀਂ ਪਤਾ ਕਦੋਂ ਮੁੜੂੰਗਾ, ਪਰ ਮੁੜਾਂਗੇ ਜ਼ਰੂਰ।
ਤੇ ਸਾਡਾ ਵੀ ਬਾਈ ਦਿਲ ਖੁਸ਼ ਹੋਇਆ ਬਾਈ ਨੂੰ ਮਿਲ ਕੇ ਨਾ, ਜਿਵੇਂ ਕਹਿੰਦੇ ਆ ਵੀ ਪੰਜਾਬੀ ਪੰਜਾਬੀ ਦੀ ਦਾਰੂ ਹੁੰਦਾ, ਕਿਤੇ ਵੀ ਹੋਵੇ, ਹਨਾ ਬਾਈ, ਹੁੰਦਾ ਨਾ? ਕਿਵੇਂ ਫੀਲ ਹੋਇਆ ਬਾਈ?
ਬਾਈ ਬਹੁਤ ਵਧੀਆ, ਮੈਨੂੰ ਪਤਾ ਲੱਗ ਗਿਆ ਮੈਂ ਪੰਜਾਬ ਦੇ ਨੇ ਬੰਦੇ, ਤੁਹਾਡੇ ਮੂੰਹ ਦੇਖ ਕੇ ਪਤਾ ਲੱਗ ਗਿਆ।
ਦਾੜ੍ਹੀ ਮੁੱਛਾਂ ਦੇਖ ਕੇ।
ਹਾਂ, ਮੈਂ ਬੰਦੇ ਪੰਜਾਬ ਤੋਂ ਹੀ ਨੇ ਯਾਰ।
ਤੇ ਬਾਈ ਨੇ ਬਾਈ ਆ ਸਿਸਟਮ ਕਰਿਆ ਉਰੇ ਯਾਰ, ਹਨਾ, ਦਿਲ ਦਾ ਬਹੁਤ ਸਾਫ਼ ਬੰਦਾ। ਤੇ ਆ ਕੁਟੀਆ ਬਾਈ ਦੀ, ਤੇ ਆ ਭਾਂਡੇ ਭੁੰਡੇ ਇੱਧਰ, ਪਾਣੀ ਵੀ ਥੱਲੋਂ ਲੈ ਕੇ ਆਉਣਾ ਪੈਂਦਾ ਬਾਈ ਨੂੰ। ਤੇ ਇੱਕ ਬਾਈ ਉਹ ਚ ਵੀਡੀਓ ਚ ਨਾ ਤੁਸੀਂ ਕੁਰਕੁਰੇ ਖਵਾ ਰਹੇ ਹੁੰਦੇ ਹੋ ਹਿਰਨ ਨੂੰ।
ਹਾਂ, ਹਾਂ।
ਹਿਰਨ ਨੂੰ।
ਉਹ ਉੱਥੇ ਜਿੱਥੇ ਤੁਸੀਂ ਪਹਿਲਾਂ ਆਏ ਸੀ।
ਹਾਂ, ਹਾਂ, ਹਾਂ।
ਉੱਥੇ ਹੀ ਰਹਿੰਦੀ ਆ।
ਅੱਛਾ, ਉੱਥੇ ਹੀ ਰਹਿੰਦਾ?
ਹਾਂ, ਉੱਥੇ ਹੀ ਰਹਿੰਦਾ।
ਤੇ ਹੁਣ ਵੀ ਅਸੀਂ ਨਾ ਨਦੀ ਕ੍ਰੋਸ ਕਰਕੇ ਆਏ, ਉੱਥੇ ਵੀ ਸਾਨੂੰ ਹਿਰਨ ਕਾਫੀ ਮਿਲਿਆ, ਝੁੰਡ ਸੀਗਾ।
ਹਾਂ, ਝੁੰਡ।
ਦੇਖ ਕੇ ਸਾਨੂੰ ਹੋਰ ਭੱਜ ਗਿਆ।
ਹਾਂ, ਇੱਥੇ ਝੁੰਡ ਰਹਿੰਦੇ ਨੇ ਸਾਰੇ ਹੀ ਕੁਛ ਹੈ।
ਤੇ ਬਾਬਾ ਬਣ ਗਿਆ। ਕੀ ਹਾਲ ਚਾਲ ਆ ਪ੍ਰੋਡਿਊਸਰ ਸਾਹਿਬ?
ਵਧੀਆ ਜੀ, ਵਧੀਆ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲੋ ਵੀ ਮਿੱਤਰੋ।
ਇੱਥੋਂ ਸਤੀ ਮਾਤਾ ਅਨਸੂਈਆ ਨੇ ਗੰਗਾ ਜੀ ਇੱਥੋਂ ਹੀ ਕੱਢੀ ਸੀ।
ਅੱਛਾ, ਗੰਗਾ ਉਰੋਂ ਹੀ ਨਿਕਲੇ ਨੇ?
ਹਾਂ, ਇਹ ਜਿਹੜੀ ਗੰਗਾ ਜੀ ਹੈ, ਇਹ ਆਪਣਾ ਪਤਾ ਨਹੀਂ, ਹਾਂ, ਤ੍ਰੇਤਾ ਯੁੱਗ ਦੀ ਆ।
ਤ੍ਰੇਤਾ ਯੁੱਗ ਦੀ ਇਹ। ਪਾਣੀ ਪੀਣ ਨੂੰ ਬਹੁਤ ਵਧੀਆ ਯਾਰ ਇਹ, ਹੈ ਨਾ?
ਪੀਂਦੇ ਇੱਥੇ ਹੀ ਨਹਾਉਣੇ ਅਸੀਂ।
ਅੱਛਾ, ਇੱਥੇ ਨਹਾਉਂਦੇ ਹੋ।
ਪਰ ਸਾਰੇ ਲੋਕ ਮਹਾਰਾਸ਼ਟਰ ਤੋਂ ਇੱਥੇ ਪਾਣੀ ਪੀਣ ਆਉਂਦੇ, ਬਾਹਲੀ ਦੂਰੋਂ ਦੂਰੋਂ, ਪਾਣੀ ਨਹੀਂ ਸੀ ਕਿਤੇ ਪੀਣ ਨੂੰ।
ਅੱਛਾ ਜੀ।
ਇੱਥੇ ਪਾਣੀ ਕੱਢਿਆ ਸੀ। ਇਹ ਉਦੋਂ ਦੀ ਚੱਲਦੀ ਹੈ, ਇਹ ਉੱਥੋਂ ਚੱਲਦੀ ਹੈ, ਇਹ ਰਾਮਘਾਟ ਜਾ ਕੇ ਬੰਦ ਹੋ ਜਾਂਦੀ ਹੈ।
ਰਾਮਘਾਟ ਚ ਇਹੀ ਜਾ ਕੇ ਮਿਲਦੀ ਹੈ ਨਾ?
ਇਹੀ ਜਾ ਕੇ ਮਿਲਦੀ ਹੈ।
ਰਾਮਘਾਟ ਚ।
ਪਾਣੀ ਸਾਫ਼ ਹੀ ਹੈ ਪੂਰਾ, ਕਿਉਂਕਿ ਇੱਥੋਂ ਹੀ ਨਿਕਲਦਾ ਪਾਣੀ, ਕਿਹੜਾ ਬਾਹਲੀ ਦੂਰੋਂ ਪਿੰਡਾਂ ਵਿੱਚ, ਜੰਗਲਾਂ ਵਿੱਚ ਦੀ ਆਉਂਦਾ। ਬਸ ਪੰਛੀ ਪੀਂਦੇ ਨੇ, ਪੰਛੀ, ਜਾਨਵਰ ਨਹਾਉਂਦੇ ਨੇ ਇੱਥੇ।
ਤੇ ਆਹ ਪੁਲ ਬਾਈ ਪ੍ਰੋਡਿਊਸਰ ਨੇ ਬਣਵਾਇਆ, ਤਿੰਨ ਦਿਹਾੜੀ ਲਵਾ ਕੇ। ਤਿੰਨ ਦਿਹਾੜੀ ਲਵਾਈ ਬਾਈ?
ਤਿੰਨ ਦਿਹਾੜੀ ਲਾ ਕੇ ਸਾਈਕਲ ਸੁਕਲ ਲਾਉਣ ਨੂੰ।
ਅੱਛਾ, ਕਿੰਨੇ ਰੁਪਏ ਦਿਹਾੜੀ ਦਿੱਤੀ ਫਿਰ?
ਦਿਹਾੜੀ ਇੱਧਰ ਠੀਕ ਹੈ।
ਕਿੰਨੀ ਕੁ? 150, 200?
ਨਾ, 200 ਰੁਪਏ।
200 ਆ, 200 ਆ ਬਾਈ ਕਹਿੰਦਾ। ਤੇ ਬਾਈ ਨੇ ਐਨ ਬਹੁਤ ਵਧੀਆ ਤਰੀਕੇ ਨਾਲ ਨਾ ਆਪਾਂ ਨੂੰ ਮਿਲਿਆ ਤੇ ਆਪਾਂ ਚੱਲਦੇ ਆਂ, ਆਜੋ ਤੇ ਬਣਾਉਂਦੇ ਜੀ।